ਮਾਲਕ ਨੇ ਤੇਰਾ ਕੁਝ ਨਹੀਂ ਵਿਗਾੜਨਾ, ਤੇਰਾ ਵਿਗੜੇਗਾ ਕੀ ਇਹ ਤੈਨੂੰ ਜ਼ਰੂਰ ਦੱਸ ਦਿਆਂਗੇ।
ਹੂੰ।
ਅੱਜ ਤੂੰ ਬੜਾ ਦਾਦਾ ਬਣਿਆ ਹੋਇਆ ਹੈ, ਮਿੱਟੀ ਨਹੀਂ ਤੂੰ ਪੈਰ ਨੂੰ ਲੱਗਣ ਦਿੰਦਾ ਕਿਸੇ ਪਾਸੇ।
ਹੂੰ। ਹਾਂਜੀ।
ਕੱਲ ਨੂੰ ਜੇ ਤੂੰ ਨਾਮ ਨਹੀਂ ਜਪੇਂਗਾ, ਤੈਨੂੰ ਸਜ਼ਾ ਇਹ ਮਿਲੇਗੀ ਕਿ ਤੇਰੇ ਹੀ ਘਰ ਦੇ ਵਿੱਚ ਤੂੰ ਪਸ਼ੂ ਬਣ ਕੇ ਖੜਾ ਹੋਵੇਂਗਾ, ਤੇਰੇ ਬੱਚਿਆਂ ਨੇ ਤੇਰੇ ਗਲ ਦੇ ਵਿੱਚ ਸੰਗਲ ਪਾ ਲੈਣਾ।
ਹੂੰ।
ਪੁੱਛ ਕੇ ਦੇਖੋ, ਜਿਹੜੇ ਤੁਹਾਡੇ ਘਰ ਪਸ਼ੂ ਖੜੇ ਐ, ਜਿਹੜੇ ਤੁਹਾਡੇ ਘਰ ਕੁੱਤੇ ਐ, ਜਿਹੜੇ ਤੁਹਾਡੇ ਘਰਾਂ ਦੇ ਵਿੱਚ ਚੂਹੇ ਐ, ਬਿੱਲੀਆਂ ਨੇ, ਉਹ ਕੌਣ ਨੇ?
ਹਾਂਜੀ। ਹਾਂਜੀ। ਅੱਛਾ।
ਉਹ ਸਾਡੇ ਹੀ ਮੈਂਬਰ ਨੇ, ਮੈਂਬਰ। ਉਹ ਆਏ ਸੀ ਇਸ ਦੁਨੀਆ ਦੇ, ਉਹ ਵੀ ਐਦਾਂ ਬੋਲਦੇ ਸੀ, ਕਹਿ ਰਹੇ ਸੀ ਉਹ ਵੀ ਐਦਾਂ, ਸਾਡਾ ਕੀ ਵਿਗਾੜੇਗਾ?
ਤੁਹਾਡੇ
ਆ ਵਿਗਾੜਤਾ, ਤੇਰੇ ਬੱਚਿਆਂ ਨੇ ਤੇਰੇ ਗਲ ਦੇ ਵਿੱਚ ਸੰਗਲ ਪਾ ਲਿਆ।
ਹੂੰ।
ਨਾ ਤੂੰ ਮੁਖ ਤੋਂ ਬੋਲ ਸਕਦਾ, ਮੈਨੂੰ ਠੰਡ ਲੱਗਦੀ ਹੈ, ਓਏ ਅੰਦਰ ਬੰਨ ਦਿਓ।
ਹੂੰ।
ਨਾ ਤੂੰ ਬੋਲ ਸਕਦਾ, ਮੈਨੂੰ ਤੇਹ ਲੱਗੀ ਹੈ, ਓਏ ਪਾਣੀ ਪਿਆ ਦਿਓ।
ਹੂੰ।
ਉਹ ਮੇਰੇ ਹੇਠਾਂ ਗਿੱਲਾ, ਓਏ ਚੱਕ ਦਿਓ। ਹੁਣ ਗੋਬਰ ਦੇ ਉੱਤੇ ਬੈਠੇਗਾ, ਤੇਰਾ ਆ ਵਿਗਾੜੂਗਾ ਮਾਲਕ।
ਹੂੰ।
ਇਹ ਹੈ ਉਹਨਾਂ ਲੋਕਾਂ ਦੇ ਲਈ ਵਚਨ ਜਿਹੜੇ ਕਹਿ ਰਹੇ ਹੈ ਕਿ ਸਾਡਾ ਕੀ ਵਿਗਾੜੇਗਾ ਮਾਲਕ, ਆ ਵਿਗਾੜੇਗਾ ਆਪਣਾ।
ਜੀ।
ਤੇ ਖਾਸ ਕਰਕੇ ਉਹ ਦਿਨ ਯਾਦ ਕਰੋ ਜਦੋਂ ਤੁਸੀਂ ਬਾਹਰੋਂ ਆਉਂਦੇ ਹੋ, ਤੁਹਾਡਾ ਪਾਲਿਆ ਹੋਇਆ ਕੁੱਤਾ ਤੁਹਾਨੂੰ ਦੇਖ ਕੇ ਫਟਾਫਟ ਭੱਜ ਕੇ ਆਉਂਦਾ, ਤੁਹਾਡੇ ਪੈਰਾਂ ਦੇ ਵਿੱਚ ਲਿਟਦਾ, ਉਹ ਤੁਹਾਨੂੰ ਪਿਆਰ ਕਰਦਾ।
ਹੂੰ। ਹੂੰ। ਹੂੰ।
ਕਿਉਂ? ਫਰਿਆਦੀ ਅੱਖਾਂ ਦੇ ਨਾਲ ਤੁਹਾਤੋਂ ਕੁਝ ਮੰਗਦਾ ਕਿ ਮੈਨੂੰ ਭੁੱਖ ਲੱਗੀ ਹੈ, ਕੁਝ ਦੇ ਦੇ, ਜਾਂ ਮੈਨੂੰ ਮਤਲਬ ਕਿ ਪਿਆਸ ਲੱਗੀ ਹੈ, ਮੈਨੂੰ ਪਾਣੀ ਪਿਆ ਦੇ, ਜਾਂ ਮੇਰੀ ਸਿਹਤ ਠੀਕ ਨਹੀਂ।
ਹੂੰ। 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 ਹੂੰ।
ਫਰਿਆਦੀ ਨੇਤਰਾਂ ਦੇ ਨਾਲ ਸਾਡੇ ਕੋਲੇ ਆ ਕੇ ਸਾਡੇ ਪੈਰਾਂ 'ਚ ਲਿਟਦਾ। ਬੰਦਾ ਹਉਮੈ ਦਾ ਮਾਰਿਆ, ਹੰਕਾਰ ਦਾ ਮਾਰਿਆ, ਸੁੱਤਾ ਹੋਇਆ, ਨਾ ਸੋਝੀ ਹੋਣ ਕਰਕੇ ਉਸ ਦੇ ਠੋਕਰ ਮਾਰਦਾ।
ਹੂੰ। ਹੂੰ। ਹਾਂ, ਵੀ ਹੋ ਜਾ ਪਰਾਂ।
ਪਰਾਂ ਹੋ, ਕਤੀੜ ਕਿੱਥੋਂ ਆਇਆ ਪੈਰਾਂ 'ਚ?
ਸਹੀ ਗੱਲ ਹੈ।
ਬੋਲਦੇ ਆਪਾਂ ਇਦਾਂ, ਕਤੀੜ ਤੂੰ ਪਰਾਂ ਹੋ, ਕਿੱਥੋਂ ਆ ਗਿਆ ਮੇਰੇ ਪੈਰਾਂ 'ਚ, ਚੱਲ ਪਿੱਛੇ।
ਬਿਲਕੁਲ ਜੀ, ਬਿਲਕੁਲ। ਹੂੰ। ਹੂੰ। ਹੂੰ।
ਯਾਦ ਰੱਖ, ਇੱਕ ਦਿਨ ਤੈਨੂੰ ਵੀ ਇਸ ਸਟੇਜ ਤੇ ਆਉਣਾ ਪੈਣਾ। ਜੇ ਆਪਾਂ ਖੇਲ ਨੂੰ ਜਿੱਤ ਗਏ ਤਾਂ ਮਾਲਕ ਦੀ ਗੋਦ ਹੈ, ਔਰ ਉੱਪਰ ਸਾਡੇ ਲਈ ਕੋਈ ਮਹਿਲ ਮਨਾਰੇ ਨਹੀਂ ਹੈ।
ਹੂੰ। ਹੂੰ।